ਦੱਸ ਦਿਓ ਵੀ ਜਿਹੜਾ ਲੱਖ ਲੱਖ ਰੁਪਏ ਦਾ ਪਰਫਿਊਮ ਆ, ਉਹਦਾ ਸਵਾਦ ਤੁਸੀਂ ਕਿੰਨੇ ਰੁਪਈਆਂ 'ਚ ਪੂਰਾ ਕਰ ਦੋ?
ਬਾਈ ਜਿੰਨੇ ਫੋਰਨ ਕੰਟਰੀਆਂ ਦੇ ਇਤਰ ਤੇ ਊਦ ਨੇ, ਚਾਹੇ ਕੋਈ ਪਰਫਿਊਮ ਤਿਆਰ ਕਰ ਲਓ ਕੋਲੇ ਖੜ ਕੇ, ਕਿੰਨਾ ਮਰਜ਼ੀ ਮਹਿੰਗਾ ਹੋਵੇ, ਆਪਾਂ ਠੀਕ ਹੈ ਨਾ ਬਾਈ ਸੌ ਰੁਪਏ ਐਮ ਐਲ ਦੇ ਹਿਸਾਬ ਨਾਲ ਇਤਰ ਤੇ ਊਦ ਦੇ ਦਿਆਂਗੇ।
ਹੂੰ ਹੂੰ ਅੱਛਾ, ਠੀਕ ਆ। ਹੂੰ ਲੈ ਵੀ ਵੱਡੇ ਵੱਡੇ ਦੇਸ਼ਾਂ ਦੇ ਲੱਖ ਲੱਖ ਰੁਪਏ ਵਾਲੇ ਪਰਫਿਊਮ ਅੱਜ ਸੈਂਕੜਿਆਂ ਦੇ ਹਿਸਾਬ ਨਾਲ ਦੇਵਾਂਗੇ। ਬਾਈ ਸਤਿ ਸ਼੍ਰੀ ਅਕਾਲ। ਮੈਂ ਅੱਛਾ, ਜਿਹੜਾ ਬਾਹਰਲੇ ਦੇਸ਼ ਦਾ ਜੇ ਗਿਣਨ ਲੱਗੇ ਟਾਈਮ ਖਾਸਾ ਲੱਗ ਜੂਗਾ, ਐਂ ਦੱਸ ਦਿਓ ਵੀ ਜਿਹੜਾ ਲੱਖ ਲੱਖ ਰੁਪਏ ਦਾ ਪਰਫਿਊਮ ਆ, ਉਹਦਾ ਸਵਾਦ ਤੁਸੀਂ ਕਿੰਨੇ ਰੁਪਈਆਂ 'ਚ ਪੂਰਾ ਕਰ ਦੋ?
ਸਤਿ ਸ਼੍ਰੀ ਅਕਾਲ ਵੀਰੇ। ਬਾਈ ਜਿੰਨੇ ਫੋਰਨ ਕੰਟਰੀਆਂ ਦੇ ਇਤਰ ਤੇ ਊਦ ਨੇ, ਚਾਹੇ ਕੋਈ ਪਰਫਿਊਮ ਤਿਆਰ ਕਰ ਲਓ ਕੋਲੇ ਖੜ ਕੇ, ਕਿੰਨਾ ਮਰਜ਼ੀ ਮਹਿੰਗਾ ਹੋਵੇ, ਆਪਾਂ ਠੀਕ ਹੈ ਨਾ ਬਾਈ ਸੌ ਰੁਪਏ ਐਮ ਐਲ ਦੇ ਹਿਸਾਬ ਨਾਲ ਇਤਰ ਤੇ ਊਦ ਦੇ ਦਿਆਂਗੇ।
ਹੂੰ ਹੂੰ ਅੱਛਾ, ਠੀਕ ਆ। ਹੂੰ ਹੂੰ ਹੂੰ
ਤਿੰਨ ਸੌ ਦੀ ਸ਼ੀਸ਼ੀ ਦੇ ਦਿਆਂਗੇ, ਚਾਹੇ ਤੀਹ ਹਜ਼ਾਰ ਵਾਲਾ ਪਰਫਿਊਮ ਇਤਰ ਹੋਵੇ, ਉਹ ਤਿੰਨ ਸੌ ਚ ਸਵਾਦ ਪੂਰਾ ਕਰ ਦਿਆਂਗੇ ਤੇ ਪੰਜਾਹ ਐਮ ਐਲ ਵਾਲੀ ਬਾਰਾਂ ਸੌ ਚ ਸ਼ੀਸ਼ੀ ਤਿਆਰ ਕਰਕੇ ਦੇ ਦਿਆਂਗੇ ਪਰਫਿਊਮ ਦੀ।
ਠੀਕ ਆ। ਹਾਂ, ਓਕੇ।
ਜਿਹੜਾ ਮਰਜ਼ੀ ਲੈ ਕੇ ਆ ਜਾਓ, ਜਿਹੜਾ ਮਰਜ਼ੀ ਨਾਮ ਦੱਸ ਦਿਓ, ਤੁਹਾਨੂੰ ਮੌਕੇ ਤੇ ਤੁਹਾਡੇ ਸਾਹਮਣੇ ਖੜ ਕੇ ਤਿਆਰ ਕਰਾਂਗੇ।
ਹੂੰ ਫਰੈਗਨੈਂਸ ਤਾਂ ਨਹੀਂ ਕੋਈ ਫਰਕ ਆਉਣਾ ਉਹਨਾਂ ਦੇ ਮੁਕਾਬਲੇ?
ਮੈਂ ਕਹਿਣਾ ਸਵਾਲ ਹੀ ਪਤਾ ਨਹੀਂ ਹੁੰਦਾ ਬਾਈ।
ਗਰੰਟੀ ਆ?
ਬਾਈ ਅਗਲਾ ਇੱਥੇ ਸਾਡੇ ਐ ਸਿੱਟ ਕੇ ਜਾਵੇ ਉਹਦੀ, ਕੋਈ ਚੱਕਰ ਹੀ ਨਹੀਂ।
ਅੱਛਾ ਜੀ, ਲੈ ਵੀ ਬਾਹਰੇ ਖੜ ਕੇ ਬੱਗਮਾ ਮਾਰਿਓ, ਪੈਸੇ ਫੜ ਕੇ ਲੈ ਜਾਓ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।